ਅੱਜ ਅਸੀਂ ਸੁਰਜੀਤ ਪਾਤਰ ਦੇ ਜੀਵਨ ਅਤੇ ਰਚਨਾ ਬਾਰੇ ਵਿਚਾਰ ਚਰਚਾ ਕਰਾਂਗੇ। ਸੁਰਜੀਤ ਪਾਤਰ ਹਰਮਨ ਪਿਆਰਾ ਸ਼ਾਇਰ ਹੈ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਜੇ ਕਿਸੇ ਪੰਜਾਬੀ ਸ਼ਾਇਰ ਨੂੰ ਮਕਬੂਲੀਅਤ ਹਾਸਲ ਹੋਈ, ਉਹ ਹੈ ਸੁਰਜੀਤ ਪਾਤਰ। ਉਸਨੇ ਗਜ਼ਲ, ਗੀਤ ਅਤੇ ਨਜ਼ਮ ਕਾਵਿ ਵਿਧਾਵਾਂ ਰਾਹੀਂ ਸਮਕਾਲੀ ਦੌਰ ਵਿੱਚ ਪੰਜਾਬੀ ਕਵਿਤਾ ਨੂੰ ਹੋਰ ਬੁਲੰਦੀ ਪ੍ਰਦਾਨ ਕੀਤੀ। ਆਧੁਨਿਕ ਯੁੱਗ ਚੇਤਨਾ ਦਾ ਸੰਚਾਰ ਕਰਨਾ ਉਸ ਦੀ ਕਵਿਤਾ ਦਾ ਮੂਲ ਉਦੇਸ਼ ਹੈ। ਉਸ ਦੀਆਂ ਸਾਹਿਤਕ ਉਪਲਬਧੀਆਂ ਕਾਰਨ ਉਸ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ। ਸੁਰਜੀਤ ਪਾਤਰ ਦਾ ਜਨਮ 14 ਜਨਵਰੀ 1945 ਵਿੱਚ ਪੱਤੜ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸਰਦਾਰ ਹਰਭਜਨ ਸਿੰਘ ਅਤੇ ਮਾਤਾ ਦਾ ਨਾਂ ਸ਼੍ਰੀਮਤੀ ਗੁਰਬਖਸ਼ ਕੌਰ ਸੀ। ਸੁਰਜੀਤ ਪਾਤਰ ਨੇ ਮੁੱਢਲੀ ਵਿੱਦਿਆ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਹਾਸਲ ਕੀਤੀ। 10ਵੀਂ Khalsa High School Khaira Majha, BA Government Randhir College Kapurthala, MA Punjabi University Patiala ਤੋਂ ਕੀਤੀ ਤੇ ਇਸ ਉਪਰੰਤ PhD ਦੀ ਡਿਗਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਹਾਸਲ ਕੀਤੀ। ਸੁਰਜੀਤ ਪਾਤਰ ਨੇ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਵਿਖੇ ਬਤੌਰ ਪੰਜਾਬੀ ਲੈਕਚਰਰ ਕੰਮ ਕੀਤਾ ਅਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਲੰਮਾ ਅਰਸਾ ਅਧਿਆਪਨ ਕਾਰਜ ਕੀਤਾ। ਸੁਰਜੀਤ ਪਾਤਰ ਦੁਆਰਾ ਲਿਖੀਆਂ ਗਈਆਂ ਰਚਨਾਵਾਂ ਦਾ ਵੇਰਵਾ ਇਸ ਤਰ੍ਹਾਂ ਹੈ। ਕਾਵਿ ਸੰਗ੍ਰਹਿ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ, ਸੁਰਜ਼ਮੀਨ, ਚੰਨ ਸੂਰਜ ਦੀ ਵਹਿੰਗੀ, ਸਦੀਆਂ ਦੀਆਂ ਤਰਕਾਲਾਂ ਸੰਪਾਦਿਤ ਕਾਵਿ ਸੰਗ੍ਰਹਿ। ਸੁਰਜੀਤ ਪਾਤਰ ਨੇ ਕਵਿਤਾ ਤੇ ਵਾਰਤਕ ਦੇ ਰੰਗ ਵਿੱਚ ਰੰਗੀਆਂ ਕੁਝ ਰਚਨਾਵਾਂ ਪੰਜਾਬੀ ਸਾਹਿਤ ਨੂੰ ਦਿੱਤੀਆਂ ਹਨ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦੀ ਕਿਤਾਬ ਸੂਰਜ ਮੰਦਰ ਦੀਆਂ ਪੌੜੀਆਂ ਬਾਰੇ ਚਰਚਾ ਕਰਾਂਗੇ। ਇਹ ਕਿਤਾਬ ਵਿੱਚ ਸੁਰਜੀਤ ਪਾਤਰ ਨੇ ਆਪਣੇ ਕਾਵਿ ਸਿਰਜਣਾ ਦੇ ਮੁੱਢ ਬਾਰੇ ਜਾਣਕਾਰੀ ਦਿੱਤੀ ਹੈ। ਇਸ ਵਿੱਚ ਸੰਸਮਰਨ, ਰੇਖਾ ਚਿੱਤਰ ਅਤੇ ਸਵੈ ਜੀਵਨੀ ਦਾ ਅੰਸ਼ ਵੀ ਹੈ। ਦੂਸਰੀ ਕਿਤਾਬ ਹੈ ਇਹ ਬਾਤ ਨਿਰੀ ਐਨੀ ਹੀ ਨਹੀਂ। ਇਹ ਕਿਤਾਬ ਕਿਸਾਨ ਅੰਦੋਲਨ ਬਾਰੇ ਲਿਖੀ ਕਵਿਤਾ ਅਤੇ ਵਾਰਤਕ ਦਾ ਸੰਗ੍ਰਹਿ ਹੈ। ਸੁਰਜੀਤ ਪਾਤਰ ਨੇ ਪ੍ਰਸਿੱਧ ਸਾਹਿਤਕ ਰਚਨਾਵਾਂ ਦਾ ਅਨੁਵਾਦ ਵੀ ਕੀਤਾ। ਬਲੱਡ ਵੈਲਡਿੰਗ ਦਾ ਅਨੁਵਾਦ ਅੱਗ ਦੇ ਕਲੀਰੇ, ਜੇਰਮਾ ਦਾ ਅਨੁਵਾਦ ਸਹੀਓ ਨੀ ਮੈਂ ਅੰਤਹੀਣ ਤਰਕਾਲਾਂ, ਮੈਡ ਵੂਮਨ ਆਫ ਸ਼ੀਓ ਦਾ ਅਨੁਵਾਦ ਮੇਰੇ ਸ਼ਹਿਰ ਦੀ ਪਾਗਲ ਔਰਤ। ਸੁਰਜੀਤ ਪਾਤਰ ਨੂੰ ਸਾਹਿਤਕ ਖੇਤਰ ਵਿੱਚ ਪਾਏ ਯੋਗਦਾਨ ਦੇ ਸੰਬੰਧ ਵਿੱਚ ਕਈ ਇਨਾਮ, ਸਨਮਾਨ ਤੇ ਪੁਰਸਕਾਰ ਹਾਸਲ ਹੋਏ। ਉਹਨਾਂ ਨੂੰ ਸਰਸਵਤੀ ਪੁਰਸਕਾਰ 1991 ਵਿੱਚ ਹਾਸਲ ਹੋਇਆ। ਹਨੇਰੇ ਵਿੱਚ ਸੁਲਗਦੀ ਵਰਨਮਾਲਾ ਕਾਵਿ ਸੰਗ੍ਰਹਿ ਉੱਤੇ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ 1993 ਈਸਵੀ ਵਿੱਚ ਹਾਸਲ ਹੋਇਆ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ ਪੁਰਸਕਾਰ 1997 ਈਸਵੀ ਵਿੱਚ, ਪੰਚਨਾਦ ਪੁਰਸਕਾਰ ਭਾਰਤੀ ਭਾਸ਼ਾ ਪ੍ਰੀਸ਼ਦ ਕਲਕੱਤਾ ਵੱਲੋਂ 1999 ਈਸਵੀ ਵਿੱਚ ਹਾਸਲ ਹੋਇਆ ਅਤੇ ਪਦਮ ਸ਼੍ਰੀ ਦੀ ਉਪਾਧੀ ਭਾਰਤ ਸਰਕਾਰ ਵੱਲੋਂ 2012 ਵਿੱਚ ਹਾਸਲ ਹੋਈ।
ਸੁਰਜੀਤ ਪਾਤਰ ਪੰਜਾਬੀ ਦਾ ਇੱਕ ਪ੍ਰਸਿੱਧ ਗਜ਼ਲਗੋ ਤੇ ਗੀਤਕਾਰ। ਉਸਨੇ ਗਜ਼ਲ ਨੂੰ ਬੌਧਿਕ ਤੇ ਯਥਾਰਥਿਕ ਮਸਲਿਆਂ ਨਾਲ ਜੋੜਿਆ। ਉਸਨੇ ਗਜ਼ਲ ਦੇ ਰੂਪਕ ਪੱਖ ਨਾਲੋਂ ਗਜ਼ਲ ਦੇ ਵਿਸ਼ੇ ਵੱਲ ਜ਼ਿਆਦਾ ਧਿਆਨ ਦਿੱਤਾ। ਉਹ ਆਪਣੀਆਂ ਗਜ਼ਲਾਂ ਵਿੱਚ ਸਮਾਜਿਕ ਵਿਵਸਥਾ ਦੀ ਬੇਮੇਲ ਅਤੇ ਨਿਰਾਰਥਕ ਸਥਿਤੀ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕਰਦਾ ਹੈ। ਉਹ ਪਰੰਪਰਾਗਤ ਜੀਵਨ ਜਾਂਚ ਦੇ ਫੋਕੇ ਤੇ ਨਿਰਾਰਥਕ ਪੱਖਾਂ ਨੂੰ ਰੱਦ ਕਰਦਾ ਹੈ ਤੇ ਆਧੁਨਿਕ ਜੀਵਨ ਦੀਆਂ ਸਾਰਥਕ ਸੰਭਾਵਨਾਵਾਂ ਨੂੰ ਪੇਸ਼ ਕਰਦਾ ਹੈ। ਉਹ ਬੜੇ ਹੀ ਕਲਾਤਮਕ ਢੰਗ ਨਾਲ ਪਰੰਪਰਾ ਦੀਆਂ ਝੂਠੀਆਂ ਪਰਤਾਂ ਨੂੰ ਵਿਅੰਗ ਦੀ ਬੜੀ ਤਿੱਖੀ ਸੁਰ ਨਾਲ ਉਧੇੜਦਾ ਹੈ। ਉਦਾਹਰਨ ਵਜੋਂ ਕਵਿਤਾ ਦੀਆਂ ਸਤਰਾਂ ਪੇਸ਼ ਹਨ। ਮੇਰੇ ਹਥਿਆਰੇ ਨੇ ਗੰਗਾ ਵਿੱਚ ਲਹੂ ਧੋਤਾ, ਗੰਗਾ ਦੇ ਪਾਣੀਆਂ ਵਿੱਚ ਕੁਹਰਾਮ ਨਹੀਂ ਹੈ। ਮਸਜਿਦ ਦੇ ਆਖਣ ਤੇ, ਕਾਜ਼ੀ ਦੇ ਫਤਵੇ ਤੇ ਅੱਲਾ ਨੂੰ ਕਤਲ ਕਰਨਾ ਇਸਲਾਮ ਨਹੀਂ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਾਕਟਰ ਸਤਿੰਦਰ ਸਿੰਘ ਦੁਆਰਾ ਸੰਪਾਦਿਤ ਪੁਸਤਕ ਸੁਰ ਸੰਵੇਦਨਾ ਵਿੱਚ ਦਰਜ ਸੁਰਜੀਤ ਪਾਤਰ ਦੀਆਂ ਰਚਨਾਵਾਂ ਬਾਰੇ ਚਰਚਾ ਕਰਾਂਗੇ। ਖਤਾਂ ਦੀ ਉਡੀਕ ਕਵਿਤਾ ਵਿੱਚ ਕਵੀ ਬਾਕੀ ਸਾਰੇ ਰਿਸ਼ਤਿਆਂ ਦੇ ਮੁਕਾਬਲੇ ਮਾਂ ਦੀ ਮੁਹੱਬਤ ਦੀ ਪ੍ਰਸ਼ੰਸਾ ਕਰਦਾ ਹੈ। ਉਹ ਕਹਿੰਦਾ ਹੈ ਕਿ ਘਰ ਤੋਂ ਦੂਰ ਰਹਿੰਦੇ ਵਿਅਕਤੀ ਨੂੰ ਭਰਾ, ਭੈਣ, ਪਤਨੀ, ਮਹਿਬੂਬਾ, ਇਹਨਾਂ ਵਿੱਚੋਂ ਭਾਵੇਂ ਕਿਸੇ ਦਾ ਖਤ ਆਵੇ ਜਾਂ ਨਾ ਆਵੇ, ਪਰ ਮਾਂ ਦਾ ਖਤ ਜ਼ਰੂਰ ਆਉਂਦਾ ਹੈ। ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ, ਪੁੱਤਰਾ ਇਉਂ ਨਹੀਂ ਭੁੱਲ ਜਾਈਦਾ, ਜਿਹੜੀ ਕੁੱਖੋਂ ਜੰਮੀ ਦਾ। ਗਜ਼ਲ ਇੱਕ ਵਿੱਚ ਕਵੀ ਮਹਿਬੂਬ ਦੇ ਪਿਆਰ ਦੇ ਮਿਲਾਪ ਤੋਂ ਬਾਅਦ ਵਿਛੋੜੇ ਦੀ ਦਰਦ ਭਰੀ ਅਵਸਥਾ ਦੀ ਗੱਲ ਕਰਦਾ ਹੈ। ਉਹ ਲਿਖਦਾ ਹੈ, ਜਦੋਂ ਮਿਲਿਆ ਸੀ ਹਾਣ ਦਾ ਸੀ ਸਾਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ। ਗਜ਼ਲ 2 ਵਿੱਚ ਕਵੀ ਪਿਆਰ ਵਿੱਚ ਅਸਫਲ ਰਹਿਣ ਕਰਕੇ ਉਦਾਸ ਹੈ। ਮੇਰਾ ਸੂਰਜ ਡੁੱਬਿਆ ਹੈ, ਤੇਰੀ ਸ਼ਾਮ ਨਹੀਂ ਹੈ, ਤੇਰੇ ਸਿਰ ਤੇ ਤਾਂ ਸਿਹਰਾ ਹੈ, ਇਲਜ਼ਾਮ ਨਹੀਂ ਹੈ। ਇੰਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਉਦੋਂ ਬਾਰਿਸ਼ ਨੂੰ ਕਵਿਤਾ ਵਿੱਚ ਕਵੀ 1947 ਦੀ ਵੰਡ ਸਮੇਂ ਦੌਰਾਨ ਧਰਮ ਅਤੇ ਫਿਰਕਾ ਪ੍ਰਸਤੀ ਦੇ ਨਾਂ ਤੇ ਪਈਆਂ ਵੰਡੀਆਂ ਦੀ ਗੱਲ ਕਰਦਾ ਹੈ ਕਿ ਇਹ ਵੰਡੀਆਂ ਸਿਰਫ ਧਰਤੀ ਦੀਆਂ ਵੰਡੀਆਂ ਹੀ ਨਹੀਂ ਸਨ, ਸਗੋਂ ਪੰਜਾਬੀ ਸਾਹਿਤਕਾਰਾਂ ਨੂੰ ਵੀ ਧਰਮ ਦੇ ਨਾਂ ਤੇ ਨਿਖੇੜਿਆ ਗਿਆ। ਇਸ ਵੰਡ ਨਾਲ ਵੀ ਇਹ ਫਿਰਕਾ ਪ੍ਰਸਤੀ ਖਤਮ ਨਹੀਂ ਹੋਈ। ਕਵੀ ਨੂੰ ਚਿੰਤਾ ਹੈ ਕਿ ਪੰਜਾਬ ਸੰਕਟ ਮੌਕੇ ਹਿੰਦੂਆਂ ਅਤੇ ਸਿੱਖਾਂ ਵਿੱਚ ਪਈ ਦਰਾੜ ਕਾਰਨ ਕਿਤੇ ਸ਼ਿਵ ਕੁਮਾਰ ਬਟਾਲਵੀ ਵੀ ਨਾ ਵੰਡਿਆ ਜਾਵੇ। ਉਦੋਂ ਬਾਰਿਸ਼ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਏ, ਉਹ ਜ਼ਖਮ ਤੁਹਾਨੂੰ ਭੁੱਲ ਵੀ ਗਏ, ਨਵਿਆਂ ਦੀ ਹੋਰ ਤਿਆਰੀ ਹੈ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੁਰਜੀਤ ਪਾਤਰ ਆਧੁਨਿਕ ਪੰਜਾਬੀ ਕਵਿਤਾ ਦਾ ਸਿਰਮੌਰ ਸ਼ਾਇਰ ਹੈ। ਪੰਜਾਬੀ ਦਾ ਇਹ ਹਰਮਨ ਪਿਆਰਾ ਕਵੀ 11 ਮਈ 2024 ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਹੈ, ਪਰ ਆਪਣੀਆਂ ਰਚਨਾਵਾਂ ਸਦਕਾ ਉਹ ਹਮੇਸ਼ਾ ਅਮਰ ਰਹੇਗਾ। ਵੀਡੀਓ ਵੇਖਣ ਤੇ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।